ਕਿਸੇ ਵੀ ਦੇਸ਼ ਦਾ ਯੂਥ ਚਾਹੇ ਤਾਂ ਸਰਕਾਰਾਂ ਵੀ ਬਦਲਣ ਦੀ ਤਾਕਤ ਰੱਖਦਾ ਹੈ। ਇਹ ਨੇਪਾਲ ਦੀ ਯੂਥ ਨੇ ਕਰਕੇ ਦਿਖਾਇਆ ਹੈ। ਆਓ ਜਾਣਦੇ ਹਾਂ।
ਨੇਪਾਲ ਦਾ ਯੂਥ, ਜਿਸ ਨੂੰ ਆਪਾਂ ਜੈਨਜੀ ਜਨਰੇਸ਼ਨ ਕਹਿ ਦਿੰਨੇ ਆ। ਜੈਨਜੀ ਜਨਰੇਸ਼ਨ ਉਹ ਹੁੰਦੀ ਹੈ ਜਿਨ੍ਹਾਂ ਦਾ ਜਨਮ 1997 ਤੋਂ 2012 ਦੇ ਵਿੱਚ ਹੋਇਆ ਹੈ।
ਨੇਪਾਲ ਦੀ ਜੈਨਜ਼ੀ ਜਨਰੇਸ਼ਨ ਨੇ ਉੱਥੋਂ ਦੇ ਮੰਤਰੀਆਂ ਨੂੰ ਐਕਸਪੋਜ਼ ਕਰਨਾ ਸ਼ੁਰੂ ਕਰ ਦਿੱਤਾ, ਮਤਲਬ ਕਿ ਆਨਲਾਈਨ ਆ ਕੇ ਉਹਨਾਂ ਦਾ ਪਰਦਾਫਾਸ਼ ਕਰ ਦਿੱਤਾ।
4 ਸਤੰਬਰ ਨੂੰ ਨੇਪਾਲ ਦੀ ਗਵਰਨਮੈਂਟ ਨੇ 26 social media apps, including WhatsApp, Instagram, Facebook ਸਭ ਤੇ ਬੈਨ ਲਗਾ ਦਿੱਤਾ, ਤਾਂ ਜੋ ਲੋਕ ਆਪਸ ਵਿੱਚ ਗੱਲਬਾਤ ਵੀ ਨਾ ਕਰ ਸਕਣ। ਸਟੂਡੈਂਟ ਦਾ ਜੋ ਪ੍ਰੋਟੈਸਟ ਸੀ, ਬੜੇ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਸੀ, ਪਰ ਇਸ ਸੋਸ਼ਲ ਮੀਡੀਆ ਬੈਨ ਨੇ ਅੱਗ ਦੇ ਵਿੱਚ ਤੇਲ ਦਾ ਕੰਮ ਕੀਤਾ। ਇਸ ਨੂੰ ਦੇਖ ਕੇ ਲੋਕ ਸੜਕਾਂ ਤੇ ਆ ਗਏ। ਹੁਣ ਇਸ ਧਰਨੇ ਦੇ ਚਲਦੇ 20 ਤੋਂ ਵੀ ਜ਼ਿਆਦਾ ਲੋਕ ਮਾਰੇ ਜਾ ਚੁੱਕੇ ਹੈ। ਗੁੱਸੇ ਵਿੱਚ ਆ ਕੇ ਪਬਲਿਕ ਨੇ ਪਾਰਲੀਮੈਂਟ ਹਾਊਸ ਤੇ ਅਟੈਕ ਕਰਤਾ ਤੇ ਅੱਗ ਵੀ ਲਾਤੀ। ਉੱਥੇ ਦੇ ਪ੍ਰਧਾਨ ਮੰਤਰੀ ਕੇਪੀ ਸ਼ਰਮਾ ਨੇ ਅਸਤੀਫਾ ਦੇਤਾ। ਇੱਕ ਦੇਸ਼ ਦੇ ਯੂਥ ਵਿੱਚ ਇੰਨੀ ਪਾਵਰ ਹੁੰਦੀ ਹੈ, ਉਹ ਇੱਕ ਦਿਨ 'ਚ ਹੀ ਦੇਸ਼ ਦਾ ਤਖਤਾ ਪਲਟ ਸਕਦੀ ਹੈ।